ਜੀ ਲਖਵਿੰਦਰ ਸਿੰਘ ਜਾਂ ਫੌਜ ਤੋਂ ਰਿਟਾਇਰਡ ਹਾਂ ਜੀ।
ਕੀ ਸਰ ਮਾਮਲਾ ਕੀ ਹੈ ਜੀ?
ਮਾਮਲਾ ਭਾਜੀ, ਮੈਂ ਪਰਸੋਂ 2 ਤਰੀਕ ਨੂੰ ਆਏ, ਸਵਿਫਟ ਗੱਡੀ ਇੱਕ ਆਈ ਆ, ਗੱਡੀ ਬੰਦਿਆਂ ਦੀ ਭਰੀ ਪਈ ਸੀ। ਇੱਕ ਬੰਦਾ ਨਿਕਲ ਕੇ ਬਾਹਰ ਗਲੀ ਵਿੱਚ ਮੈਨੂੰ ਉਹਨੇ ਗਾਲਾਂ ਕੱਢੀਆਂ, ਨਾਲੇ ਉਹਨੇ ਆਖਿਆ ਤੇਰੇ ਬੱਚੇ ਉੱਥੇ ਤੁਹਾਡੇ ਪੜ੍ਹਦੇ ਨੇ ਸਕੂਲੇ, ਸਾਨੂੰ ਤੁਹਾਨੂੰ ਅੱਗੇ ਵੀ ਆਖਿਆ ਵੀ ਇੰਨੇ ਪੈਸੇ ਦਿਓ ਸਾਨੂੰ, ਤੁਸੀਂ ਸਾਨੂੰ ਮਿਲਣ ਤੱਕ ਨਹੀਂ ਅਜੇ ਤੱਕ ਆਏ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਤੋਂ ਭਾਜੀ ਉਹ ਗੱਡੀ ਲੈ ਕੇ ਚਲੇ ਗਏ ਨੇ। ਕੱਲ ਮੈਨੂੰ ਸਵੇਰੇ 12 ਵਜੇ ਤੋਂ ਫੋਨ ਆਉਣਾ ਸ਼ੁਰੂ ਹੋ ਗਿਆ। ਉਹ ਫੋਨ ਦੇ ਆਧਾਰ ਤੇ ਅਸੀਂ ਬੜਾ ਪਰੇਸ਼ਾਨ ਕੀਤਾ, ਸਾਨੂੰ ਮਿਲੋ, ਤੁਸੀਂ ਮਿਲਦੇ ਕਿਉਂ ਨਹੀਂ, ਤੁਹਾਡੇ ਬੱਚੇ ਅਸੀਂ ਗੱਡੀ ਚਲਾਉਣੇ ਆ, ਨਾ ਮਿਲੇ ਤਾਂ। ਮੈਂ ਪਰੇਸ਼ਾਨ ਹੋ ਕੇ ਕੋਟਲੀ ਥਾਣੇ ਗਿਆ ਜੇ, ਆਪਣੇ ਛੋਟੇ ਭਰਾ ਨੂੰ ਨਾਲ ਲੈ ਕੇ, ਜਿਹਦੇ ਬੱਚੇ ਪੜ੍ਹਦੇ ਸੀ। ਅਸੀਂ ਉੱਥੇ ਜਾ ਕੇ ਕੰਪਲੇਨ ਲਿਖਾਈ ਮੁਨਸ਼ੀ ਥਾਣੇ 'ਚ। ਥਾਣੇ ਦੇ ਕੰਪਲੇਨ ਲਿਖਾਉਂਦੇ ਲਿਖਾਉਂਦੇ ਆ ਫਿਰ ਉਸੇ ਨੰਬਰ ਤੇ ਫਿਰ ਫੋਨ ਆਇਆ। ਮੈਂ ਪੁਲਿਸ ਵਿੱਚ ਜਿਹੜਾ ਸਾਡੀ ਕੰਪਲੇਨ ਲਿਖਣ ਡਿਆ, ਉਹਨੂੰ ਆਪਣਾ ਫੋਨ ਦੇ ਦਿੱਤਾ। ਉਹਨਾਂ ਨੇ ਫੋਨ ਤੇ ਗੱਲ ਕੀਤੀ ਵੀ ਤੁਹਾਡਾ ਕਿੰਨੇ ਚਿਰ ਦਾ ਅਸੀਂ ਇੰਤਜ਼ਾਰ ਕਰਨਾ, ਤੁਸੀਂ ਸਾਡੇ ਕੋਲ ਪਹੁੰਚਣ ਕਿਉਂ ਨਹੀਂ ਡਏ? ਉਹ ਪੁਲਿਸ ਵਾਲੇ ਆਖਿਆ ਵੀ ਅਸੀਂ ਤੁਹਾਡੇ ਕੋਲ ਹੁਣੇ ਪਹੁੰਚਦੇ ਹਾਂ 10 ਮਿੰਟ ਤੱਕ। ਪੁਲਿਸ ਪਾਰਟੀ ਆਪਣੀ ਪੂਰੀ ਪਾਰਟੀ ਲੈ ਕੇ ਨਾਲ ਮੇਰੇ ਰਸੀਕੇ ਗਏ, ਜਿੱਥੇ ਉਹਨਾਂ ਟਾਈਮ ਦਿੱਤਾ ਸੀ। ਉੱਥੇ ਜਾ ਕੇ ਪੂਰੀ ਪਾਰਟੀ ਪੁਲਿਸ ਨੇ ਅਰੈਸਟ ਕਰ ਲਈ ਜੀ। ਉਸ ਤੋਂ ਬਾਅਦ ਪੁਲਿਸ ਨੇ ਕੀ ਕੀਤਾ ਕੀ ਨਹੀਂ, ਸਾਨੂੰ ਕੁਛ ਨਹੀਂ ਦੱਸਿਆ। ਬਾਈ ਚਾਂਸ ਸਾਡੇ ਬੱਚੇ ਕੱਲ੍ਹ ਨੂੰ ਕਿਸੇ ਲਾ ਕੇ ਸਕੂਲੇ ਜਾਂਦੇ ਨੇ, ਛੋਟੇ ਬੱਚੇ ਨੇ, ਕੋਈ ਨੁਕਸਾਨ ਕਰ ਦਿੱਤਾ ਤੇ ਉਹ ਸਾਡੇ ਕੌਣ ਕਰੇਗਾ, ਉਹਦੀ ਭਰਪਾਈ ਕੌਣ ਕਰੇਗਾ? ਮੈਂ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦਾ ਕਿ ਕੰਪਲੇਨ ਕਰਨ ਤੇ ਪਹਿਲਾਂ ਉਹਦੀ ਕਾਰਵਾਈ ਕੀਤੀ ਜਾਏ। ਪੁਲਿਸ ਪਹਿਲਾਂ ਸਬੂਤ ਮੰਗਦੀ ਹੈ, ਸਬੂਤ ਸਾਨੂੰ ਫੋਨ ਤੇ ਬਾਰ-ਬਾਰ ਫੋਨ ਆਉਂਦੇ ਨੇ। ਅਸੀਂ ਪੁਲਿਸ ਕੋਲ ਫੋਨ ਲੈ ਕੇ ਗਏ ਹਾਂ, ਪੁਲਿਸ ਖੁਦ ਨੇ, ਪੁਲਿਸ ਨੇ ਗੱਲ ਕੀਤੀ ਹੈ।
ਜਿਹੜੀ ਫਿਰੌਤੀ ਮੰਗੀ ਗਈ, ਕਿੰਨੀ ਮੰਗੀ ਗਈ?
3 ਲੱਖ ਦੀ ਫਿਰੌਤੀ ਮੰਗੀ ਗਈ, ਸਵਿਫਟ ਗੱਡੀ 'ਚ ਉਧਰ ਰਾਤ ਮੰਗੀ ਨਾ 3 ਲੱਖ। ਬੰਦਿਆਂ ਦਾ ਕੋਈ ਨਹੀਂ ਪਤਾ, ਅਸੀਂ ਨੰਬਰ ਤੇ ਹੀ ਜਰੀਏ ਉਹ ਉੱਥੇ ਪਹੁੰਚੇ ਆ ਜੀ। ਨੰਬਰ ਜੇ 90411 43719। ਉਹ ਫੋਨ ਦੇ ਆਧਾਰ ਤੇ ਉਹਨਾਂ ਨੇ ਖੁਦ ਹੀ ਬੁਲਾਇਆ ਸਾਨੂੰ ਟਾਈਮ ਦੇ ਕੇ ਵੀ ਇੱਥੇ ਪਹੁੰਚੋ, ਇਸ ਜਗ੍ਹਾ ਤੇ ਬੈਠੇ ਅਸੀਂ।
ਜਦੋਂ ਮੌਕੇ ਤੇ ਤੁਸੀਂ ਪਹੁੰਚੇ, ਕਿੰਨੇ ਬੰਦੇ ਉਹਨਾਂ ਅਰੈਸਟ ਕੀਤੇ ਸੀ ਪੁਲਿਸ ਨੇ?
ਪੰਜ ਬੰਦੇ ਫੜੇ ਸੀ।
ਤੇ ਉਸ ਤੋਂ ਬਾਅਦ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਪਤਾ ਨਹੀਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਇਹਨਾਂ ਕੋਲ ਕੋਈ ਉਹ ਨਹੀਂ ਫੜਿਆ ਗਿਆ, ਅਸੀਂ ਥਾਣੇ ਨਹੀਂ ਰੱਖ ਸਕਦੇ ਉਹਨਾਂ ਨੂੰ। ਪਰ ਭਾਜੀ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ ਦੱਸੋ ਕੌਣ ਕਰੇਗਾ ਸਾਡਾ ਉਹ, ਸਾਡੀ ਸੁਣਵਾਈ ਕਿੱਥੇ ਹੋਏਗੀ? ਮੈਂ ਭਗਵੰਤ ਮਾਨ ਸਾਹਿਬ ਨੂੰ ਇਹੋ ਕਹਿੰਦਾ ਵੀ ਪਹਿਲਾਂ ਕਾਰਵਾਈ ਕੀਤੀ ਜਾਏ ਨੁਕਸਾਨ ਹੋਣ ਤੋਂ ਪਹਿਲਾਂ, ਬਾਅਦ 'ਚ ਕਾਰਵਾਈ ਕਰਨ ਦਾ ਕੀ ਫਾਇਦਾ, ਸਾਡੇ ਬੱਚਿਆਂ ਦਾ ਨੁਕਸਾਨ ਹੋ ਗਿਆ ਤਾਂ।
ਇਸ ਚੀਜ਼ ਨੂੰ ਲੈ ਕੇ ਫਿਰ ਕਾਫੀ ਪਰਿਵਾਰ ਤੇ ਜੋ ਖੌਫ ਤੁਹਾਨੂੰ ਹੋਏਗਾ ਜੀ।
ਹਾਂਜੀ, ਅਸੀਂ ਤਾਂ ਸ਼ਾਮੀ 7 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਂਦੇ ਜੀ। ਅਸੀਂ ਜਿੰਨੇ ਚਿਰ ਬੱਚੇ ਸਾਡੇ ਆਉਂਦੇ ਨਹੀਂ, ਅਸੀਂ ਰੋਟੀ ਨਹੀਂ ਖਾਂਦੇ ਜੀ।
ਪ੍ਰਗਟ ਸਿੰਘ, ਔਨ ਡਿਊਟੀ ਫੌਜ 'ਚ ਆ ਸਰ। ਪਿੰਡ ਮੇਰਾ ਡੇਰਾ ਪਠਾਣਾ। ਮੈਂ ਕੱਲ ਸੇਵਾ ਕਰਨ ਡਿਆ ਗੁਰਦੁਆਰੇ ਡੇਰਾ ਬਾਬਾ ਨਾਨਕ। ਮੈਨੂੰ ਘਰਦਿਆਂ ਦੀ ਕਾਲ ਆਈ ਕਿ ਇੱਦਾਂ ਇੱਦਾਂ ਨਾ ਧਮਕੀਆਂ ਬੜੀਆਂ ਆਉਂਦੀਆਂ। ਤੇ ਮੈਂ ਇਹਨਾਂ ਨੂੰ ਗੱਲ ਕੀਤੀ, ਪਰਸੋਂ 2 ਤਰੀਕ ਨੂੰ ਗੱਡੀ ਤੇ ਚਾਰ ਬੰਦੇ ਆਏ ਉਹ।
India Crime News.
जुल्म के खिलाफ जंग। आप देख रहे हैं India Crime News.